ਮਾਤਾ ਜੀ, ਮਾਂ ਤੇ ਪੁੱਤ ਦਾ ਤਾਂ ਵੈਸੇ ਹੀ ਬੌਂਡ ਬਹੁਤ ਜ਼ਿਆਦਾ ਹੁੰਦਾ ਹੈ। ਛੋਟੀ ਛੋਟੀ ਖੁਸ਼ੀਆਂ ਦੇ ਵਿੱਚ ਪੁੱਤ ਦੀ ਖੁਸ਼ੀਆਂ ਤੇ ਮਾਂ ਵੈਸੇ ਹੀ ਖੁਸ਼ ਹੋ ਜਾਂਦੀਆਂ ਨੇ। ਅੱਜ ਦੀ ਖੁਸ਼ੀ ਨੂੰ ਕਿਸ ਤਰ੍ਹਾਂ ਨਾਲ ਐਕਸਪ੍ਰੈਸ ਕਰ ਰਹੇ ਹੋ?
ਅੱਜ ਵਾਲੀ ਖੁਸ਼ੀ ਇੰਨੀ ਵੱਡੀ ਹੈ ਕਿ ਅਸੀਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਅਸੀਂ ਮਤਲਬ ਦਿਲ ਖੋਲ ਕੇ ਵਿਖਾ ਨਹੀਂ ਸਕਦੇ ਕਿ ਅਸੀਂ ਇੰਨੇ ਖੁਸ਼ ਹਾਂ। ਸਾਡੇ ਮਤਲਬ ਸਾਰੇ ਰਿਸ਼ਤੇਦਾਰ, ਆਸ ਪੜੋਸ ਵਾਲੇ ਜੋ ਵੀ ਆ, ਦੇਸ਼ ਨਿਵਾਸੀ ਜਿੰਨੇ ਵੀ ਆ, ਬਹੁਤ ਖੁਸ਼ ਨੇ ਕਿ ਇੱਕ ਛੋਟੇ ਜਿਹੇ ਪਰਿਵਾਰ ਚੋਂ ਬੱਚਾ ਉੱਠਿਆ ਸੀ ਤੇ ਉਹ ਅੱਜ ਇੰਨਾ ਵੱਡਾ ਮੁਕਾਮ ਹਾਸਲ ਕਰਕੇ ਆਪਣੇ ਘਰ ਆ ਰਿਹਾ ਆ।
ਬਹੁਤ ਮੁਸ਼ਕਲਾਂ ਹੋਈਆਂ ਹੋਣੀਆਂ, ਬਹੁਤ ਮੁਸ਼ਕਲਾਂ ਸਹੀਆਂ ਵੀ ਹੋਣੀਆਂ arshdeep ਨੇ ਇਸ ਮੁਕਾਮ ਨੂੰ ਹਾਸਲ ਕਰਨ ਵਾਸਤੇ। ਇੱਕ ਸਮਾਂ ਐਸਾ ਵੀ ਆ ਗਿਆ ਸੀ, ਕੈਨੇਡਾ ਦਾ ਮੂਡ ਬਣਾ ਲਿਆ ਸੀਗਾ, ਫਿਰ ਕੈਨੇਡਾ ਤੋਂ ਫਿਰ ਵਾਪਸੀ ਇੱਧਰ, ਕੋਈ ਉਸ ਵਕਤ ਵੀ ਕੋਈ ਰਾਏ ਦਿੱਤੀ ਸੀ ਤੁਸੀਂ?
ਨਹੀਂ, ਇਹੀ ਉਹਨੂੰ 1 ਸਾਲ ਦਿੱਤਾ ਸੀ। ਉਹਨੇ ਕਿਹਾ ਸੀ ਕਿ ਮੰਮੀ, 1 ਸਾਲ ਮੈਨੂੰ ਦੇ ਦਿਓ, ਜੇ ਮੈਂ 1 ਸਾਲ ਦੇ ਵਿੱਚ ਨਹੀਂ ਕੁਝ ਕਰ ਪਾਉਂਗਾ ਤੇ ਜਿਵੇਂ ਕਹੋਗੇ ਮੈਂ ਉਵੇਂ ਹੀ ਕਰ ਲਾਂਗਾ। ਤੇ ਚਲੋ ਉਹਨੇ 1 ਸਾਲ ਬਹੁਤ ਮਿਹਨਤ ਕੀਤੀ ਤੇ ਉਹ ਸਾਨੂੰ
ਤੁਸੀਂ ਹੱਕ 'ਚ ਸੀ ਕਿ ਤੂੰ ਬਾਹਰ ਚੱਲ ਜਾ? ਕਿਉਂਕਿ ਬਹੁਤ ਸਾਰੇ ਮਾਪਿਓ ਅੱਜ ਦੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ ਕਿ ਮਾਪਿਓ ਵੱਲੋਂ ਕਿਹਾ ਪੁੱਤ ਤੂੰ ਬਾਹਰ ਜਾ ਕੇ ਸੈਟਲ ਹੋ ਜਾ, ਤੁਹਾਡੇ ਵੱਲੋਂ ਵੀ ਇਹ ਕਿਹਾ ਗਿਆ ਸੀ?
ਨਹੀਂ, ਮੈਂ ਬਿਲਕੁਲ ਨਹੀਂ ਸੀ ਰਾਜੀ।
ਪੂਰਾ ਸਪੋਰਟ ਕੀਤਾ ਉਸ ਵਕਤ ਵੀ?
ਮੈਂ ਉਹਨੂੰ ਕਿਹਾ ਸੀ ਕਿ ਤੂੰ ਇੱਥੇ ਹੀ ਸੈੱਟ ਹੋ, ਆਪਣਾ ਸਟੱਡੀ ਕਰਕੇ ਚਾਹੇ ਛੋਟੀ ਮੋਟੀ ਪੋਸਟ ਵੀ ਲੈ ਲੇਗਾ ਤੇ ਮੈਨੂੰ ਉਹ ਵੀ ਬਹੁਤ ਹੈ, ਕਿਉਂਕਿ ਮੇਰਾ ਵੱਡਾ ਬੇਟਾ ਬਾਹਰ ਸੀ ਤੇ ਮੈਨੂੰ ਪਤਾ ਸੀ ਕਿ ਪੁੱਤ ਦਾ ਵਿਛੋੜਾ ਕੀ ਹੁੰਦਾ ਆ। ਬਹੁਤ ਔਖਾ ਆ ਮਾਵਾਂ ਨੂੰ ਪੁੱਤਾਂ ਤੋਂ ਬਿਨਾਂ ਰਹਿਣਾ। ਬੜੀ ਮੁਸ਼ਕਲ ਆਪਣੇ ਆਪ ਨੂੰ ਸੈੱਟ ਕਰੀਦਾ ਜਦੋਂ ਬੱਚਿਆਂ ਨੂੰ ਬਾਹਰ ਭੇਜ ਦਈਦਾ। ਇਸ ਕਰਕੇ ਮੈਂ ਚਾਹੁੰਦੀ ਸੀ ਕਿ ਇੱਕ ਬਾਹਰ ਹੈ, ਇੱਕ ਮੇਰੇ ਕੋਲ ਹੀ ਰਵੇ।
ਅੱਛਾ, ਸਮਾਂ ਹੁੰਦਾ ਮਾਤਾ ਜੀ ਕਿ ਬਹੁਤ ਸਾਰਾ ਥੱਲੇ ਵੀ ਚਲਾ ਜਾਂਦਾ, ਡਾਊਨ ਵੀ ਚਲਾ ਜਾਂਦਾ, ਸਮਾਂ ਬਹੁਤ ਜ਼ਿਆਦਾ ਅਪ ਵੀ ਹੋ ਜਾਂਦਾ, ਕੋਈ ਐਸਾ ਅਪ ਡਾਊਨ ਹੋਇਆ ਹੋਵੇ?
ਅਪ ਡਾਊਨ ਤਾਂ ਦੇਖੋ ਲਾਈਫ ਦੇ ਵਿੱਚ ਆਉਂਦੇ ਹੀ ਰਹਿੰਦੇ ਨੇ। ਜਦੋਂ ਡਾਊਨ ਆਉਂਦਾ ਬੰਦਾ, ਜੇ ਉਦੋਂ ਡਿੱਗ ਗਿਆ ਤੇ ਡਿੱਗ ਗਿਆ, ਜੇ ਉਦੋਂ ਉੱਠ ਜੇ ਬੰਦਾ ਸਟੈਂਡ ਕਰ ਲਿਆ ਆਪਣੇ ਆਪ ਨੂੰ ਤੇ ਫਿਰ ਆਪਣੇ ਆਪ।
ਬੂਸਟ ਅਪ ਕੀਤਾ ਉਸ ਸਮੇਂ 'ਚ?
ਬਿਲਕੁਲ ਕੀਤਾ ਹੈ। ਮਾਂ ਬਾਪ ਹੀ ਕਰਦੇ ਨੇ ਬੱਚਿਆਂ ਨੂੰ ਬੂਸਟ, ਹੋਰ ਕੋਈ ਨਹੀਂ ਕਰਦਾ।
ਮਾਤਾ ਜੀ, ਮਾਂ ਤੇ ਪੁੱਤ ਦਾ ਤਾਂ ਵੈਸੇ ਹੀ ਬੌਂਡ ਬਹੁਤ ਜ਼ਿਆਦਾ ਹੁੰਦਾ ਹੈ। ਛੋਟੀ ਛੋਟੀ ਖੁਸ਼ੀਆਂ ਦੇ ਵਿੱਚ ਪੁੱਤ ਦੀ ਖੁਸ਼ੀਆਂ ਤੇ ਮਾਂ ਵੈਸੇ ਹੀ ਖੁਸ਼ ਹੋ ਜਾਂਦੀਆਂ ਨੇ। ਅੱਜ ਦੀ ਖੁਸ਼ੀ ਨੂੰ ਕਿਸ ਤਰ੍ਹਾਂ ਨਾਲ ਐਕਸਪ੍ਰੈਸ ਕਰ ਰਹੇ ਹੋ?
ਅੱਜ ਵਾਲੀ ਖੁਸ਼ੀ ਇੰਨੀ ਵੱਡੀ ਹੈ ਕਿ ਅਸੀਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਅਸੀਂ ਮਤਲਬ ਦਿਲ ਖੋਲ ਕੇ ਵਿਖਾ ਨਹੀਂ ਸਕਦੇ ਕਿ ਅਸੀਂ ਇੰਨੇ ਖੁਸ਼ ਹਾਂ। ਸਾਡੇ ਮਤਲਬ ਸਾਰੇ ਰਿਸ਼ਤੇਦਾਰ, ਆਸ ਪੜੋਸ ਵਾਲੇ ਜੋ ਵੀ ਆ, ਦੇਸ਼ ਨਿਵਾਸੀ ਜਿੰਨੇ ਵੀ ਆ, ਬਹੁਤ ਖੁਸ਼ ਨੇ ਕਿ ਇੱਕ ਛੋਟੇ ਜਿਹੇ ਪਰਿਵਾਰ ਚੋਂ ਬੱਚਾ ਉੱਠਿਆ ਸੀ ਤੇ ਉਹ ਅੱਜ ਇੰਨਾ ਵੱਡਾ ਮੁਕਾਮ ਹਾਸਲ ਕਰਕੇ ਆਪਣੇ ਘਰ ਆ ਰਿਹਾ ਆ।
ਬਹੁਤ ਮੁਸ਼ਕਲਾਂ ਹੋਈਆਂ ਹੋਣੀਆਂ, ਬਹੁਤ ਮੁਸ਼ਕਲਾਂ ਸਹੀਆਂ ਵੀ ਹੋਣੀਆਂ arshdeep ਨੇ ਇਸ ਮੁਕਾਮ ਨੂੰ ਹਾਸਲ ਕਰਨ ਵਾਸਤੇ। ਇੱਕ ਸਮਾਂ ਐਸਾ ਵੀ ਆ ਗਿਆ ਸੀ, ਕੈਨੇਡਾ ਦਾ ਮੂਡ ਬਣਾ ਲਿਆ ਸੀਗਾ, ਫਿਰ ਕੈਨੇਡਾ ਤੋਂ ਫਿਰ ਵਾਪਸੀ ਇੱਧਰ, ਕੋਈ ਉਸ ਵਕਤ ਵੀ ਕੋਈ ਰਾਏ ਦਿੱਤੀ ਸੀ ਤੁਸੀਂ?
ਨਹੀਂ, ਇਹੀ ਉਹਨੂੰ 1 ਸਾਲ ਦਿੱਤਾ ਸੀ। ਉਹਨੇ ਕਿਹਾ ਸੀ ਕਿ ਮੰਮੀ, 1 ਸਾਲ ਮੈਨੂੰ ਦੇ ਦਿਓ, ਜੇ ਮੈਂ 1 ਸਾਲ ਦੇ ਵਿੱਚ ਨਹੀਂ ਕੁਝ ਕਰ ਪਾਉਂਗਾ ਤੇ ਜਿਵੇਂ ਕਹੋਗੇ ਮੈਂ ਉਵੇਂ ਹੀ ਕਰ ਲਾਂਗਾ। ਤੇ ਚਲੋ ਉਹਨੇ 1 ਸਾਲ ਬਹੁਤ ਮਿਹਨਤ ਕੀਤੀ ਤੇ ਉਹ ਸਾਨੂੰ
ਤੁਸੀਂ ਹੱਕ 'ਚ ਸੀ ਕਿ ਤੂੰ ਬਾਹਰ ਚੱਲ ਜਾ? ਕਿਉਂਕਿ ਬਹੁਤ ਸਾਰੇ ਮਾਪਿਓ ਅੱਜ ਦੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ ਕਿ ਮਾਪਿਓ ਵੱਲੋਂ ਕਿਹਾ ਪੁੱਤ ਤੂੰ ਬਾਹਰ ਜਾ ਕੇ ਸੈਟਲ ਹੋ ਜਾ, ਤੁਹਾਡੇ ਵੱਲੋਂ ਵੀ ਇਹ ਕਿਹਾ ਗਿਆ ਸੀ?
ਨਹੀਂ, ਮੈਂ ਬਿਲਕੁਲ ਨਹੀਂ ਸੀ ਰਾਜੀ।
ਪੂਰਾ ਸਪੋਰਟ ਕੀਤਾ ਉਸ ਵਕਤ ਵੀ?
ਮੈਂ ਉਹਨੂੰ ਕਿਹਾ ਸੀ ਕਿ ਤੂੰ ਇੱਥੇ ਹੀ ਸੈੱਟ ਹੋ, ਆਪਣਾ ਸਟੱਡੀ ਕਰਕੇ ਚਾਹੇ ਛੋਟੀ ਮੋਟੀ ਪੋਸਟ ਵੀ ਲੈ ਲੇਗਾ ਤੇ ਮੈਨੂੰ ਉਹ ਵੀ ਬਹੁਤ ਹੈ, ਕਿਉਂਕਿ ਮੇਰਾ ਵੱਡਾ ਬੇਟਾ ਬਾਹਰ ਸੀ ਤੇ ਮੈਨੂੰ ਪਤਾ ਸੀ ਕਿ ਪੁੱਤ ਦਾ ਵਿਛੋੜਾ ਕੀ ਹੁੰਦਾ ਆ। ਬਹੁਤ ਔਖਾ ਆ ਮਾਵਾਂ ਨੂੰ ਪੁੱਤਾਂ ਤੋਂ ਬਿਨਾਂ ਰਹਿਣਾ। ਬੜੀ ਮੁਸ਼ਕਲ ਆਪਣੇ ਆਪ ਨੂੰ ਸੈੱਟ ਕਰੀਦਾ ਜਦੋਂ ਬੱਚਿਆਂ ਨੂੰ ਬਾਹਰ ਭੇਜ ਦਈਦਾ। ਇਸ ਕਰਕੇ ਮੈਂ ਚਾਹੁੰਦੀ ਸੀ ਕਿ ਇੱਕ ਬਾਹਰ ਹੈ, ਇੱਕ ਮੇਰੇ ਕੋਲ ਹੀ ਰਵੇ।
ਸਮਾਂ ਹੁੰਦਾ ਮਾਤਾ ਜੀ ਕਿ ਬਹੁਤ ਸਾਰਾ ਥੱਲੇ ਵੀ ਚਲਾ ਜਾਂਦਾ, ਡਾਊਨ ਵੀ ਚਲਾ ਜਾਂਦਾ, ਸਮਾਂ ਬਹੁਤ ਜ਼ਿਆਦਾ ਅਪ ਵੀ ਹੋ ਜਾਂਦਾ, ਕੋਈ ਐਸਾ ਅਪ ਡਾਊਨ ਹੋਇਆ ਹੋਵੇ?
ਅਪ ਡਾਊਨ ਤਾਂ ਦੇਖੋ ਲਾਈਫ ਦੇ ਵਿੱਚ ਆਉਂਦੇ ਹੀ ਰਹਿੰਦੇ ਨੇ। ਜਦੋਂ ਡਾਊਨ ਆਉਂਦਾ ਬੰਦਾ, ਜੇ ਉਦੋਂ ਡਿੱਗ ਗਿਆ ਤੇ ਡਿੱਗ ਗਿਆ, ਜੇ ਉਦੋਂ ਉੱਠ ਜੇ ਬੰਦਾ, ਸਟੈਂਡ ਕਰ ਲੇ ਆਪਣੇ ਆਪ ਨੂੰ, ਤੇ ਫਿਰ ਆਪਣੇ ਆਪ।
ਸਟੈਪ ਕੀਤਾ ਉਸ ਸਮੇਂ 'ਚ?
ਬਿਲਕੁਲ ਕੀਤਾ ਹੈ। ਮਾਂ ਬਾਪ ਹੀ ਕਰਦੇ ਨੇ ਬੱਚਿਆਂ ਨੂੰ ਬੂਸਟ, ਹੋਰ ਕੋਈ ਨਹੀਂ ਕਰਦਾ।